ਇੱਕ ਤਾਂ ਇਹਨੂੰ ਜੇਲ੍ਹ ਦੇ ਵਿੱਚ ਵੀਆਈਪੀ ਟ੍ਰੀਟਮੈਂਟ ਮਿਲਦਾ ਪਿਆ ਜੀ। ਅਸੀਂ ਜੇਲ੍ਹ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਤੋਂ ਮੰਗ ਕਰਦੇ ਵੀ ਇਹ ਸ਼ਿਵ ਲਾਲ ਡੋਡੇ ਦੀ ਜੇਲ੍ਹ ਫਿਰੋਜ਼ਪੁਰ ਚੇਂਜ ਕੀਤੀ ਜਾਵੇ, ਫਾਜ਼ਿਲਕਾ ਤੋਂ ਫਿਰੋਜ਼ਪੁਰ ਇਹਨੂੰ ਕੀਤਾ ਜਾਵੇ। ਔਰ ਇੱਕ ਅਸੀਂ ਹਾਈ ਕੋਰਟ 'ਚ ਇਹਨੇ ਇਹਦੀ ਸੈਸ਼ਨ 'ਚੋਂ ਜ਼ਮਾਨਤ ਰਿਜੈਕਟ ਹੋ ਚੁੱਕੀ ਹੈ ਔਰ ਅਸੀਂ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਰਿਕੁਐਸਟ ਕਰਦੇ ਵੀ ਜਿਸ ਤਰ੍ਹਾਂ ਦਾ ਇਹਨੇ ਘਿਨਾਉਣਾ ਕਾਂਡ ਕੀਤਾ ਹੈ, ਬੁਰੀ ਤਰ੍ਹਾਂ ਭੀਮ ਹੱਤਿਆ ਕਾਂਡ ਦੇ ਵਿੱਚ ਭੀਮ ਨੂੰ ਬੁਰੀ ਤਰ੍ਹਾਂ ਗੁਰਜੰਟ ਨੂੰ ਜ਼ਖਮੀ ਕੀਤਾ, ਭੀਮ ਦੀ ਹੱਤਿਆ ਕੀਤੀ ਹੈ, ਉਸ ਤਰ੍ਹਾਂ ਇਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਰਾਮਸਰੇ ਪਿੰਡ ਵਿੱਚ ਸ਼ਿਵ ਲਾਲ ਡੋਡੇ ਦੇ ਘਰ ਦੇ ਨੇੜੇ ਹਾਤਾ ਸੀ ਜੀ, ਜਿੱਥੇ ਸਾਨੂੰ ਬੁਲਾਇਆ ਗਿਆ ਸੀ, ਜਿੱਥੇ ਵਾਰਦਾਤ ਹੋਈ ਉਹੀ ਬਿਆਨ ਕੀਤੀ ਅਸੀਂ ਅੱਜ ਵੀ।
ਨਹੀਂ, ਜਿੱਥੇ ਵੱਡਾ ਕੁੱਟੀ ਹੋਈ ਹੈ, ਜਿੱਥੇ ਹੱਥ ਪੈਰ ਕੱਟੇ ਗਏ ਨੇ, ਕੀ ਉਹ ਸ਼ਿਵ ਲਾਲ ਡੋਡਾ ਦਾ ਫਾਰਮ ਹਾਊਸ ਸੀਗਾ?
ਨਹੀਂ, ਫਾਰਮ ਹਾਊਸ ਨਹੀਂ ਸੀ, ਹਾਤਾ ਸੀ ਜੀ।
ਤੇ ਉਹ ਬਾਹਰਲਾ ਹੱਥਾ ਸੀਗਾ? ਨਹੀਂ, ਜਿਵੇਂ ਕਿ ਤੁਹਾਡੇ ਵੱਲੋਂ ਪਹਿਲਾਂ ਕਿਹਾ ਗਿਆ ਸੀਗਾ, ਪਹਿਲੇ ਬਿਆਨਾਂ ਦੇ ਅੰਦਰ ਕਿਹਾ ਗਿਆ ਸੀਗਾ ਕਿ ਜਿਹੜੇ ਵਾਰਦਾਤ ਸਾਰੀ ਉਹਨਾਂ ਦੇ ਫਾਰਮ ਹਾਊਸ ਤੇ ਹੋਈ ਹੈ, ਪਹਿਲਾਂ ਮੀਡੀਆ 'ਚ ਵੀ ਤੁਸੀਂ ਕਹਿ ਚੁੱਕੇ ਜੇ। ਪਰ
ਦੇਖੋ ਜੀ, ਸੌ ਗੱਲਾਂ ਹੁੰਦੀਆਂ, ਚਲੋ ਇਸ ਗੱਲ ਪਿੱਛੇ ਆਪਾਂ ਕੋਈ ਹੋਰ ਮੈਟਰ ਛੱਡੋ ਤੁਸੀਂ।
ਸ਼ਿਵ ਲਾਲ ਡੋਡਾ ਤੇ ਅਮਿਤ ਡੋਡਾ ਕੀ ਦੋਸ਼ੀ ਹੈਗੇ ਆ?
ਨਹੀਂ, ਉਸ ਟਾਈਮ ਤੇ ਅਸੀਂ ਨਾ ਤੇ ਇਹਨਾਂ ਨੂੰ ਹਾਜ਼ਰ ਵੇਖਿਆ ਜੀ, ਨਾ ਹੀ ਇਹਨਾਂ ਦੀ ਜਗ੍ਹਾ ਤੇ ਕਾਂਡ ਹੋਇਆ।
ਜੀ ਹੁਣ ਤੱਕ ਤਾਂ ਸਾਨੂੰ ਲੱਗਦਾ ਵੀ ਜਿਵੇਂ ਪੱਚੀ ਬੰਦਿਆਂ ਦਾ ਚਲਾਨ ਪੇਸ਼ ਹੋ ਚੁੱਕਿਆ, ਹਾਲੇ ਤੱਕ ਤਾਂ ਸਾਡੇ ਥੋੜ੍ਹੇ ਫੇਵਰ 'ਚ ਜਾ ਰਿਹਾ। ਮੇਨ ਦੋਸ਼ੀ ਸ਼ਿਵ ਲਾਲ ਡੋਡਾ ਹੈ। ਮੇਨ ਮਕਸਦ ਉਹੀ ਬੰਦਾ ਜਿਹੜਾ ਮੇਨ ਆ, ਉਹਨੂੰ ਅੰਦਰ ਦਿੱਤਾ, ਜਿਵੇਂ ਦਿੱਤਾ ਉਵੇਂ ਅੰਦਰ ਪੱਕਾ ਹੋਵੇ, ਉਹ ਉਹਨੂੰ ਫਾਂਸੀ ਤੱਕ ਲੈਣਾ ਲੈ ਕੇ ਜਾਣਾ ਮੇਰਾ ਫਰਜ਼ ਆ। ਮੈਂ ਆਪਦੀ ਇਹ ਮਾਂ ਦੀਆਂ ਜਿਹੜੀਆਂ ਬਖਸ਼ਿਸ਼ ਆ, ਇਹ ਇਹਦੇ ਨਾਲ ਮੈਂ ਚੱਲਣਾ ਬਸ। ਮੈਂ ਤੇ ਮੇਰੀ ਮਾਂ ਦੋਵੇਂ ਬੈਠਾਂਗੇ ਜੇ ਸ਼ੁੱਕਰਵਾਰ ਨੂੰ ਸਾਡਾ ਕੋਈ ਹੱਲ ਨਾ ਹੋਇਆ ਤਾਂ ਸਾਰੀ ਕਮੇਟੀ ਸਾਡੇ ਨਾਲ ਹੋਊਗੀ। ਜੋ ਵੀ ਸੱਚ ਸੀ ਉਹ ਅਸੀਂ ਕੋਰਟ 'ਚ ਦੱਸ ਚੁੱਕੇ ਹਾਂ। ਬਸ ਬਸ ਆਈ ਰਿਕੁਐਸਟ ਯਾਰ।
ਕੀ ਸੱਚ ਸੀਗਾ ਸਰ? ਕਿਸ ਤਰ੍ਹਾਂ ਦੀ ਕੀ ਕੀ ਗੱਲ ਸੀਗੀ ਅੱਜ ਕੋਰਟ ਦੇ ਵਿੱਚ, ਕਿਸ ਤਰ੍ਹਾਂ ਦੀ ਗਵਾਹੀ, ਕੀ ਦੱਸਿਆ ਗਿਆ ਤੁਹਾਡੇ ਵੱਲੋਂ ਜੀ?
ਬਾਈ ਜੀ, ਜੋ ਸੱਚ ਸੀ ਅਸੀਂ ਉਹ ਅੱਜ ਕੋਰਟ 'ਚ ਕਲੀਅਰ ਕਰਤਾ।
ਜਿਹੜੇ
ਜਿਨ੍ਹਾਂ ਦਾ ਕਸੂਰ ਸੀ, ਜਿਨ੍ਹਾਂ ਨੇ ਸਾਡੇ ਨਾਲ ਵਾਰਦਾਤ ਕੀਤੀ ਆ, ਅਸੀਂ ਉਹ ਬਿਆਨ ਕੀਤੀ ਆ ਜੀ ਜੱਜ ਸਾਹਿਬ ਸਾਹਮਣੇ।
ਜੀ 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 ਜੀ
ਇਸ 'ਚ ਕੋਈ ਦੋ ਰਾਏ ਨਹੀਂ। ਕਿਸੇ ਨੂੰ ਪ੍ਰੋਬਲਮ ਹੈ ਸੱਚ 'ਚ ਤੇ ਅਸੀਂ ਉਹ ਸੱਚ ਹੀ ਕਵਾਂਗੇ ਜੋ ਸੱਚ ਹੈ, ਬਸ
ਸੱਚ ਹੈ ਕੀ?
ਨਹੀਂ, ਘਟਨਾ ਘਟ।
ਮਾੜਾ ਮੀਡੀਆ ਨੂੰ ਵੀ ਮਾੜਾ ਜਿਹਾ ਦੱਸ ਦਿਓ ਨਾ ਕੀ ਦੁਨੀਆ ਦੇ।
ਅਸੀਂ ਦੱਸਾਂਗੇ ਸਰ।
ਹਾਂਜੀ।
ਅੱਜ ਮੈਂ ਮੈਂ ਦੋ ਘੰਟੇ ਸਰ ਕੋਰਟ ਦੇ ਵਿੱਚੋਂ ਰਿਕੁਐਸਟ you, ਮੈਂ ਕਮਲਾ ਹੋਇਆ ਪਿਆ।